ਲਓ ਜੀ, ਆਪਾਂ ਕਰਕੇ ਹਟੇ ਹਾਂ Spray ਆਲੂਆਂ ਤੇ, 10 ਕੁ ਕਿੱਲਿਆਂ ਤੇ ਕਰੀ ਆ। ਤੇ ਦੁਪਹਿਰੇ ਜੇ ਸਲਾਹ ਬਣੀ ਬਸ ਜਦੀ ਆਪਾਂ ਹੱਕ ਲਿਆਏ। ਤੇ ਆਪਣੇ 'ਚ ਬਸ ਹਿੰਮਤ ਹੋਣੀ ਚਾਹੀਦੀ ਆ। ਹੁਣ ਤਾਂ ਇਹ ਹੈ ਹੀ ਨਹੀਂ ਵੀ ਕੋਈ ਪਾਈਪ ਇਕੱਠੇ ਕਰਨ ਵਾਲੇ ਜਾਂ ਚੱਕਣ ਵਾਲੇ ਬੰਦੇ ਚਾਹੀਦੇ ਨੇ। ਬਸ ਨਾਲ ਦੀ ਨਾਲੇ ਦੋ ਟੈਂਕੀਆਂ ਲਾ ਦਿਓ Spray ਦੀਆਂ। ਦੇਖੋ ਤੁਸੀਂ, ਇਹਦੇ ਨਾਲ ਸਮੇਂ ਦੀ ਬਹੁਤ ਵੱਡੀ ਬਚਤ ਹੋ ਰਹੀ ਹੈ ਜੀ, ਸਮੇਂ ਦੀ ਤੇ ਖਰਚਾ ਬਹੁਤ ਘੱਟ ਤੇ ਬਾਕੀ ਐਕੂਰੇਸੀ, ਕੰਮ ਬਹੁਤ ਲਾਜਵਾਬ ਹੋ ਰਿਹਾ। ਤੇ ਇਹ ਚੀਜ਼ ਦਾ ਕੋਈ ਤੋੜ ਨਹੀਂ ਹੈਗਾ ਵੀ ਦਵਾਈ ਕੰਮ ਵਧੀਆ ਕਰਦੀ ਆ, ਬਰੀਕ ਦਵਾਈ ਪੈਂਦੀ ਆ, ਫੁਹਾਰੇ 'ਚ ਪੈਂਦੀ ਆ, ਧੁੰਦ ਬਣਦੀ ਆ ਪੂਰੀ ਵਧੀਆ। ਆਪਣਾ ਦਾ ਟਰੈਕਟਰ ਦਾ ਵੀ ਦੇਖੋ ਤੁਸੀਂ, ਉੱਪਰ ਪੈ ਪੈ ਕੇ ਦਵਾਈ ਕੀ ਹਾਲ ਹੋਇਆ ਪਿਆ। ਇਹ ਵੀ ਹੁਣ ਇਹਨੂੰ ਧੋ ਕੇ ਸਮਾਰ ਕੇ ਜਦੋਂ ਆਪਣਾ ਕੰਮ ਜਿਹਾ ਨਿਬੜ ਗਿਆ, ਆਲੂਆਂ ਦਾ ਲਵੇ ਲੱਗ ਗਿਆ, ਤਾਂ ਡੀਜ਼ਲ ਲਾ ਮਾਰ ਦਾਂਗੇ, ਦੁਬਾਰਾ ਵਧੀਆ ਸਾਫ਼ ਹੋ ਜਾਊਗਾ। ਇਹਦੇ ਨਾਲ ਤਾਂ ਜੇ ਕੋਈ ਬੰਦਾ ਖਰਚੇ ਦੀ ਗੱਲ ਕਰੀਏ ਆਪਾਂ ਟਰੈਕਟਰ ਦਾ, ਜੇ ਕਿਸੇ ਨੇ ਕਿਰਾਏ ਤੇ ਵੀ ਕੰਮ ਕਰਨਾ ਹੋਵੇ, ਉਹ ਵੀ ਬਹੁਤ ਬੈਨੀਫਿਟ 'ਚ ਆ ਟਰੈਕਟਰ। ਸਾਰੇ ਦਿਨ 'ਚ ਆਪਣਾ ਨਾਲ ਜੌਂਡੀਅਰ ਟਰੈਕਟਰ ਆ। ਦੇਖੋ, ਨਾਲੇ ਆਪਾਂ ਕਿੰਨਾ ਲੋਕ ਇਹਨੂੰ ਨਿੰਦਦੇ ਨੇ ਵੀ ਜੌਂਡੀਅਰ ਦਾ ਖਰਚਾ ਜੇ ਆ ਉਹ ਆ। ਮੈਂ ਕਹਿਣਾ ਜੌਂਡੀਅਰ ਦਾ ਕਿੰਨਾ ਕੁ ਖਰਚਾ ਜੀ, ਕੋਈ ਖਰਚਾ ਹੀ ਹੈ ਨਹੀਂ ਦਾ। 1000-1200 ਦਾ ਤੇਲ ਡੇਲੀ ਖਾਂਦਾ ਟਰੈਕਟਰ ਸਾਰੇ ਦਿਨ 'ਚ। ਆਹ ਛੋਟੀ ਜਿਹੀ ਟੈਂਕੀ ਆ, ਦੇਖੋ, ਆਹ ਨਿੱਕੀ ਜਿਹੀ ਟੈਂਕੀ ਆ। ਇਹ ਮੇਰੇ ਖਿਆਲ 'ਚ ਟੈਂਕੀ ਹੈਗੀ ਆ ਇਹ ਟਾਟਾ ਮਜੈਕ ਦੀ, ਛੋਟੇ ਹਾਥੀ ਕਹਿ ਦਿੰਦੇ ਆ, ਉਹਨਾਂ ਦੀ ਟੈਂਕੀ ਆ। ਮਸੀਂ ਇਹ 'ਚ 30-35 ਲੀਟਰ ਤੇਲ ਆਉਂਦਾ ਹੋਊਗਾ, ਦੋ ਦੋ ਦਿਨ ਵੀ ਨਹੀਂ ਭਰਦੇ ਹੈਗੇ, ਚੱਲੀ ਜਾਂਦਾ। ਖਰਚੇ 'ਚ ਬਹੁਤ ਵਧੀਆ ਬੈਨੀਫਿਟ ਹੋ ਰਿਹਾ ਇਹਦਾ, ਡੀਜ਼ਲ ਦਾ ਕੁਛ ਵੀ ਨਹੀਂ ਖਾਂਦਾ। ਬਾਕੀ ਜੌਂਡੀਅਰ ਟਰੈਕਟਰ ਆਪਾਂ ਇਹਦੇ ਤਾਂ ਸਿਲੈਕਟ ਕਰਿਆ ਹੋਇਆ, ਜੌਂਡੀਅਰ ਦੀ ਰਿਪੇਅਰ ਨਹੀਂ ਹੈਗੀ, ਇੱਕ ਵਾਰ ਫਿੱਟ ਕਰ ਲਓ ਤੁਸੀਂ। ਨਾਲੇ ਆਹ ਹਿੱਸਾ ਆਪਾਂ ਨੇ ਦੁਬਾਰਾ ਟਰੈਕਟਰ ਟੂ ਵੀਲ ਲੈ ਕੇ ਫੋਰ ਵੀਲ ਕਰਿਆ ਹੋਇਆ, ਦੇਖੋ ਤੁਸੀਂ, ਕਿਤੋਂ ਵੀ ਕੋਈ ਕਿਸੇ ਤਰ੍ਹਾਂ ਦੀ ਲੀਕਿੰਗ ਜਾਂ ਕੁਛ ਵੀ ਹੋਵੇ ਨਾ, ਕੋਈ ਵੀ ਦਿੱਕਤ ਨਹੀਂ। ਦੇਖੋ ਤੁਸੀਂ, ਇਹ ਟਰੈਕਟਰ ਟੂ ਵੀਲ ਤੋਂ ਲੈ ਕੇ ਫੋਰ ਵੀਲ ਕਰਿਆ ਹੋਇਆ। ਇਹਦਾ ਫੋਰ ਵੀਲ ਹਿੱਸਾ ਆਪਾਂ ਨੇ ਲਿਆ ਤੀ ਪਟਿਆਲੇ ਤੋਂ, ਵਿੱਕੀ ਟਰੇਡਰਸ ਵਾਲੇ ਪਟਿਆਲੇ। ਉਹਨਾਂ ਦਾ ਆਪਾਂ ਨੰਬਰ ਵੀ ਨਾਲ ਲਾ ਦਾਂਗੇ। ਉਹਨਾਂ ਦਾ ਆਪਾਂ ਨੇ ਲੈ ਕੇ ਇਹ ਟਰੈਕਟਰ ਫੋਰ ਵੀਲ ਕੀਤਾ। ਮੈਂ ਕਹਿੰਦਾ ਜੀ ਬਹੁਤ ਵਧੀਆ ਸਮਾਨ ਮਿਲਿਆ ਹੈ ਇਹਦਾ, ਬਿਲਕੁਲ ਵੀ ਕੋਈ ਦਿੱਕਤ ਨਹੀਂ ਫੋਰ ਵੀਲ ਦੀ। ਦੇਖੋ ਤੁਸੀਂ, ਪਿਆ ਨਾ ਉਵੇਂ ਸੁੱਕਾ ਅਖਰੋਟ ਵਰਗਾ। ਫੋਰ ਵੀਲ ਦਾ ਸਮਾਨ ਸਾਰਾ ਇਹ ਟੂ ਵੀਲ ਟਰੈਕਟਰ ਲਿਆ ਤੀ ਆਪਾਂ ਨੇ, 2019 ਮਾਡਲ ਟਰੈਕਟਰ ਆ ਇਹ, 5105, ਫੋਰ ਵੀਲ ਕਰ ਲਿਆ ਆਪਾਂ ਨੇ ਇਹ, ਬਿਲਕੁਲ ਓਕੇ ਦੀ ਰਿਪੋਰਟ ਆ ਜੀ। ਦੇਖੋ ਸਾਰੇ ਫੋਰ ਵੀਲ ਵਾਲੇ ਲਾ, ਗੇਅਰਾਂ ਤੋਂ ਲਾ, ਲੀਵਰਾਂ ਤੋਂ ਲਾ, ਸਾਰਾ ਕੁਝ ਮਿਲ ਗਿਆ ਇਹਦਾ। ਤੇ ਬਾਕੀ ਸਮੇਂ ਦੀ ਬਹੁਤ ਵੱਡੀ ਬਚਤ ਹੋ ਰਹੀ ਆ, ਐਕੂਰੇਸੀ ਬਹੁਤ ਆ। ਜੇ ਕੋਈ ਵੀਰ ਕਿਰਾਏ ਤੇ ਵੀ ਇਹਦੇ ਨਾਲ ਕੰਮ ਕਰਨਾ ਚਾਹੁੰਦਾ ਤਾਂ ਬਹੁਤ ਵਧੀਆ ਬੈਨੀਫਿਟ ਆ। 1000-1200 ਦਾ ਤੇਲ ਡੇਲੀ ਖਾਣਾ ਇਹਨੇ, ਮੰਨ ਲਓ ਜੀ 50-60 ਕਿੱਲੇ ਕੱਢ ਦੇਣੇ ਨੇ, 50 ਕਿੱਲੇ ਤਾਂ ਕੱਢੂਗਾ ਜੀ।
ਤੇ ਬਾਕੀ ਸਮੇਂ ਦੀ ਬਹੁਤ ਬਚਤ ਆ। ਹੁਣ ਆਪਣਾ ਜਦੋਂ ਮੂਡ ਬਣਿਆ ਦੁਪਹਿਰੇ ਜੇ, ਤਾਂ ਆਪਾਂ ਆ ਕੇ 10 ਕਿੱਲਿਆਂ ਦੀ Spray ਕਰ ਗਏ। ਜਿਵੇਂ ਹੀ ਸਿੰਗਲ ਬੰਦਾ, ਨਹੀਂ ਸਿੰਗਲ ਬੰਦਾ 10 ਕਿੱਲਿਆਂ ਦੀ Spray ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਸੋ ਮਸ਼ੀਨਰੀ ਨਾਲੇ ਐਡੇ ਐਡੀਆਂ ਮੱਲਾਂ ਮਾਰੀਆਂ ਜਾਂਦੀਆਂ ਨੇ ਫਿਰ। ਤੇ ਜੇ ਕਿਸੇ ਵੀਰ ਨੇ Spray ਕਰਨ ਵਾਸਤੇ ਤਿਆਰ ਕਰਨਾ ਸਿਸਟਮ, ਤਾਂ ਬਹੁਤ ਵਧੀਆ ਚੀਜ਼ ਹੈ ਇਹ। ਬਾਕੀ ਐਕੂਰੇਸੀ ਬਹੁਤ ਹੈ ਜੀ। ਧੰਨਵਾਦ ਸਾਰਿਆਂ ਦਾ ਜੀ।